ਮੁਰਦਾਬਾਦ! ਸਟਾਰ ਹੋਮ ਮੁਰਦਾਬਾਦ! ਮੀਤ ਐਮਡੀ ਮੁਰਦਾਬਾਦ! ਮੀਤ ਐਮਡੀ ਮੁਰਦਾਬਾਦ! ਸਟਾਰ ਹੋਮ ਮੁਰਦਾਬਾਦ! ਸਟਾਰ ਹੋਮ ਮੁਰਦਾਬਾਦ! ਸਟਾਰ ਹੋਮ ਮੁਰਦਾਬਾਦ! ਮੀਤ ਐਮਡੀ ਮੁਰਦਾਬਾਦ! ਮੀਤ ਐਮਡੀ ਮੁਰਦਾਬਾਦ!
ਕੈਸ਼ ਲਏ ਹੈ, ਜਿੰਦੀ ਕੋਈ ਰਸੀਦ ਨਹੀਂ ਸਾਨੂੰ ਦਿੱਤੀ ਹੋਈ, ਉਹ ਸਾਨੂੰ ਵਾਪਸ ਦੇਵੇ। 30-30 ਹਜ਼ਾਰ ਰੁਪਇਆ, 2-2 ਲੱਖ ਰੁਪਏ ਨੇ ਪਾਰਕ ਦੇ ਤੌਰ ਤੇ ਲਿਆ ਸਾਡੇ ਕੋਲੋਂ ਪਾਰਕ ਕਹਿ ਕੇ। ਇਸ ਤੋਂ ਇਲਾਵਾ ਜੋ ਵੀ ਹੋਰ ਸਾਡੇ ਤੋਂ ਕੈਸ਼ ਲਏ ਨੇ, ਉਹ ਸਾਨੂੰ ਵਾਪਸ ਦੇਵੇ, ਜਿੰਦੀ ਕੋਈ ਰਸੀਦ ਨਹੀਂ ਇਹਨੇ ਸਾਨੂੰ ਦਿੱਤੀ ਹੋਈ।
40,000 GST ਦਾ ਵੀ ਲਿਆ ਜੀ।
GST ਦੇ ਵੀ ਐਕਸਟਰਾ ਲਏ ਨੇ, 2-2% ਲਏ, ਜਦੋਂ ਕਿ 1% ਲੱਗਣਾ ਚਾਹੀਦਾ।
ਸਰ, ਅਰਬਨ ਹੋਮ 3 ਦੇ ਵਿੱਚ ਕੁਝ ਲੋਕ ਨੇ ਜਿਹੜੇ ਪ੍ਰੋਟੈਸਟ ਕਰ ਰਹੇ ਨੇ ਵੀ ਸਹੂਲਤਾਂ ਤੋਂ ਅਸੀਂ ਵਾਂਝੇ ਹਾਂ, ਕੀ ਕਹਿਣਾ ਚਾਹੁੰਦੇ ਹੋ ਜੀ?
ਮੈਂ ਉਹਨਾਂ ਬਾਰੇ ਇਹ ਕਹਿਣਾ ਚਾਹੁੰਦਾ ਹਾਂ ਕਿ ਉੱਥੇ ਮੈਂ ਰੋਡ ਬਣਾ ਕੇ ਨਵਾਂ ਦਿੱਤਾ ਹੋਇਆ ਤੇ ਉਹਦੇ ਬਾਅਦ ਗੇਟ ਦੇ ਉੱਪਰ ਸਿਕਿਉਰਿਟੀ ਗਾਰਡ ਬੈਠਿਆ ਏ ਤੇ ਅਗਲਾ ਗੇਟ ਦੇ ਉੱਪਰ ਕੈਮਰੇ ਲੱਗੇ ਹੋਏ ਆ ਜੀ, ਸਫਾਈ ਹੋ ਰਹੀ ਹੈ ਜੀ, ਇੱਕ ਬੰਦਾ ਰੱਖਿਆ ਹੋਇਆ ਜੀ। ਉਹਦੇ ਬਾਅਦ ਪਾਣੀ ਦੀ ਪ੍ਰੋਬਲਮ ਸੀ, ਉਹਦੇ ਬਾਅਦ ਮੈਂਨੇ 10 ਲੱਖ ਰੁਪਈਆ ਲਾ ਕੇ ਪਾਣੀ ਦਾ ਬੋਰ ਕਰਾਇਆ ਹੋਇਆ ਤੇ ਜਦੋਂ ਮਰਜ਼ੀ ਸੁਸਾਇਟੀ ਨੂੰ ਪਾਣੀ ਜਾਂਦਾ। ਉਹ ਤੋਂ ਬਾਅਦ ਟਰਾਂਸਫਾਰਮ ਅਲੱਗ ਲੱਗਿਆ ਹੋਇਆ ਜੀ ਸੁਸਾਇਟੀ ਦਾ। ਇਸ ਕਰਕੇ ਕੋਈ ਉੱਥੇ ਪ੍ਰੋਬਲਮ ਨਹੀਂ ਹੈਗੀ। ਹਾਂ, ਜੇ ਕੋਈ ਛੋਟੀ ਮੋਟੀ ਪ੍ਰੋਬਲਮ ਹੋਈ ਤਾਂ ਮੈਂ ਸੁਸਾਇਟੀ ਦੇ ਨਾਲ ਮਿਲ ਕੇ ਜਦ ਮਰਜ਼ੀ ਆਪਾਂ ਹੱਲ ਕਰਨੇ ਨੂੰ ਤਿਆਰ ਹਾਂ।
ਸਰ, ਉੱਥੇ ਜਿਹੜਾ ਹੈ ਤੁਸੀਂ ਆਪਣੇ ਪੱਲੇ ਤੇ ਕਰਾ ਰਹੇ ਹੋ ਸਾਰੀ ਸਹੂਲਤਾਂ ਜਾਂ ਮੇਨਟੇਨੈਂਸ ਚਾਰਜ ਕੋਈ ਉੱਤੇ ਰੱਖਿਆ ਹੈ?
ਮੈਂ 2 ਸਾਲ ਤੋਂ ਜੀ ਪਾਣੀ ਦਾ ਬਿੱਲ ਸਾਰਾ ਮੈਂ ਖੁਦ ਭਰ ਰਿਹਾ।
ਕੋਈ ਉਹਨਾਂ ਤੋਂ ਚਾਰਜ ਕੋਈ ਲਾਇਆ ਵਾ ਜੀ ਘਰ ਜਿੰਨੇ ਵਸਨੀਕ ਆ ਉੱਥੇ ਜੀ?
ਕੋਈ ਚਾਰਜ ਨਹੀਂ ਲੈ ਰਹੇ, ਮੈਂ ਖੁਦ ਆਪਣੇ ਪੱਲੇ ਤੋਂ ਸਾਰੇ ਪਾਣੀ ਦਾ ਬਿੱਲ ਭਰ ਰਿਹਾ ਜੀ।
ਅਗਰ ਤੁਸੀਂ ਕੋਈ ਉਹਨਾਂ ਤੋਂ ਚਾਰਜ ਨਹੀਂ ਲੈ ਰਹੇ, ਫਿਰ ਕਿਉਂ ਤੁਹਾਡੇ ਖਿਲਾਫ ਹੋਏ ਹੋਏ ਆ ਜੀ ਉਹ?
ਉਹ ਉਹਨਾਂ ਦੀ ਸੋਚ ਤੇ ਡਿਪੈਂਡ ਕਰਦਾ ਜੀ, ਉਹ ਕੀ ਸੋਚ ਹੈ ਉਹਨਾਂ ਦੀ।
ਅੱਛਾ।
ਉਹ ਤੁਹਾਡੇ ਵੱਲੋਂ ਤਾਂ ਉਪਰਾਲਾ ਕੀਤਾ ਜਾ ਰਿਹਾ ਹੈ।
ਸਾਡੇ ਵੱਲੋਂ ਜੀ ਸਾਰੇ ਸਫਾਈ ਵਾਲੇ ਦੇ, ਗਾਰਡ ਦੇ ਤੇ ਕੈਮਰਿਆਂ ਦੇ ਤੇ ਹੋਰ ਹਰ ਚੀਜ਼ ਦੇ ਪੈਸੇ, ਬਿੱਲ ਦੇ, ਪਾਣੀ ਦੇ ਮੈਂ ਪੇ ਕਰ ਰਿਹਾ ਜੀ।
ਫਿਰ ਇਹੋ ਜਿਹੇ ਸਵਾਲੀਆ ਨਿਸ਼ਾਨ ਕਿਉਂ ਲੱਗ ਰਹੇ ਆ ਬਾਰ-ਬਾਰ?
ਇਹ ਕੁਝ ਬੰਦੇ ਉੱਥੇ ਸ਼ਰਾਰਤੀ ਅਨਸਰ ਹੈ ਜਿਹੜੇ ਸਾਡਾ ਨਾਮ ਬਦਨਾਮ ਕਰਨਾ ਚਾਹੁੰਦੇ ਆ।